ਜੀ ਕੀ ਹਾਲ ਚਾਲ ਜੀ? ਵਧੀਆ ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਕਿਸਾਨ ਭਰਾਵੋ, ਪੰਦਰਾਂ ਸੌ ਨੌਂ ਵਾਲਾ ਪਲਾਟ ਪੂਰਾ ਵਧੀਆ ਨਿਸਰਿਆ ਹੋਇਆ, ਦਿਖਾਉਂਦੇ ਆ ਤੁਹਾਨੂੰ। ਇੱਕ ਸਾਰ ਖੜੀ ਐ ਐਨ ਫਸਲ ਤੇ ਮੌਸਮ ਅੱਜ ਫੇਰ ਖਰਾਬ ਹੈ, ਬੱਦਲਵਾਈ ਹੋਈ ਵੀ ਆ, ਬਰੀਕ ਬਰੀਕ ਪੈਂਦੀਆਂ ਨੇ ਕਣੀਆਂ। ਲਓ ਜੀ, ਬਹੁਤ ਸੋਹਣਾ ਐਨ ਇੱਕ ਸਾਰ ਭਰਿਆ ਛਿੱਟਾ, ਦੇਖੋ ਸਾਰਾ ਪਲਾਟ ਇੱਕ ਸਾਰ ਖੜਾ ਏ। ਉਹ ਸਵੀਟ ਕਾਰਨ ਵਾਲਾ ਪਲਾਟ ਹੈ ਛੇ ਕਿੱਲਿਆਂ ਵਾਲਾ, ਤੇ ਲਾਸਟ ਤੇ ਪੱਟੇ ਤੇ ਆਪਾਂ ਆਲੂ ਤੇ ਸਵੀਟ ਕਾਰਨ ਲਾਈ। ਸਵੀਟ ਕਾਰਨ ਨਾਲ ਫਿਰ ਟਾਈਮ ਨਾਲ ਆਈ ਮੱਕੀ, ਅਚਾਰ ਪਾਇਆ, ਸਵੀਟ ਕਾਰਨ ਗਈ ਉੱਥੇ ਆਪਣੇ ਰਾਜਪੁਰੇ, ਤੇ ਹੁਣ ਪੰਦਰਾਂ ਸੌ ਨੌਂ ਸਾਰਿਆਂ ਨੂੰ ਅਗੇਤਾ ਪਲਾਟ ਆ ਇਹ। ਜਿੰਨੇ ਲੇਟ ਆਲੂ ਪੱਟੇ ਦੀ ਉਨੀ ਉਹ ਅਗੇਤੀ ਝੋਨੇ ਨੇ ਆ ਜਾਣਾ। ਪੰਦਰਾਂ ਸੌ ਨੌਂ ਨੇ ਮੂਹਰਲੇ ਮਹੀਨੇ 'ਚ ਮੈਨੂੰ ਲੱਗਦਾ ਵੀ ਪੰਦਰਾਂ ਸੋਲਾਂ ਤਰੀਕ ਦੇ ਵੀਹ ਦੇ ਏੜ ਗੇੜ ਇਹ ਜਿਹੜੇ ਆਪਾਂ ਪੰਦਰਾਂ ਦਿਨ ਰਹਿੰਦੇ ਨੇ ਘੱਟ ਹੋ ਜਾਣਾ ਇਹਨੇ। ਦੇਖੋ ਐਨ ਇੱਕ ਸਾਰ ਖੜੀ ਆ, ਕੋਈ ਇਹਦੇ 'ਚ ਰਲੇ ਵਾਲਾ ਬੂਟਾ ਨਹੀਂ ਹੈਗਾ ਤੇ ਕੋਈ ਸੁੱਕਾ ਛਿੱਟਾ ਨਹੀਂ ਹੈਗਾ। ਆਹ ਦੇਖੋ, ਲਓ ਲਹਿਰ ਆਉਂਦੀ ਆ ਪੂਰੀ ਵਧੀਆ। ਇਦਾਂ ਦਾ ਨਿਕਲਿਆ ਛਿੱਟਾ। ਇੱਕ ਸਪਰੇਅ ਕੀਤੀ ਹੈ ਇਹਨੂੰ। ਤੇ ਮੌਸਮ ਮਿੱਤਰੋ ਬਹੁਤ ਜ਼ਿਆਦਾ ਖਰਾਬ ਹੈ, ਤਕਰੀਬਨ ਇੱਕ ਦਿਨ ਧੁੱਪ ਲੱਗਦੀ ਆ ਤੇ ਤਿੰਨ ਦਿਨ ਕਣਮਣ ਕਣਮਣੀ ਕਣਮਣ ਕਣਮਣੀ ਹੋਈ ਜਾਂਦੀ ਆ, ਮੀਂਹ ਪਈ ਜਾਂਦਾ ਕਦੇ ਕਿਤੇ ਕਦੇ ਕਿਤੇ। ਅੱਜ ਸਵੇਰ ਦਾ ਹੀ ਬੱਦਲ ਹੋਇਆ ਵਾ ਤੇ ਹੁਣ ਬਰੀਕ ਬਰੀਕ ਪੈਂਦੇ ਨੇ ਛਿੱਟੇ। ਆਹ ਦੇਖੋ ਪਾਣੀ ਖੜਾ ਨਾ ਉੱਤੇ। ਝੋਨੇ ਇਸ ਵਾਰ ਪੂਰੇ ਵਧੀਆ ਨੇ, ਬਿਮਾਰੀ ਠਮਾਰੀ ਤੋਂ ਰਹਿਤ ਨੇ ਹਾਲ ਤੱਕ। ਉਹੀ ਆ ਜਿਹੜੇ ਪਹਿਲਾਂ ਅਗੇਤੇ ਲੱਗੇ ਵੀ ਅਗੇਤੇ ਝੋਨਿਆਂ 'ਚ ਹੈਗਾ ਛੋਟਾ ਬੂਝਾ, ਨਹੀਂ ਤਾਂ ਜਿਹੜੇ ਪਛੇਤੇ ਨੇ ਉਹ ਤਾਂ ਪੂਰੇ ਟੌਪ ਦੇ ਨੇ, ਇੱਕ ਸਾਰ ਖੜੇ ਨੇ। ਉਹਨਾਂ ਤਾਂ ਬੂਝਾ ਵੀ ਕੋਈ ਨਹੀਂ ਹੈਗਾ ਛੋਟਾ ਬੜਾ। ਬਾਕੀ ਦਿਖਾਉਂਦੇ ਆ ਤੁਹਾਨੂੰ ਆਪਣਾ ਲੇਟ ਝੋਨਾ ਮੂਹਰੇ ਵਾਲਾ ਜੀ। ਇਹ ਲੇਟ ਆ ਰਿਹਾ ਮੋਟਰ ਤੇ, ਤਿੰਨ ਖੇਤ, ਕੋਈ ਬੂਝਾ ਨਹੀਂ ਇਹਦੇ 'ਚ। ਛੱਬੀ ਝੋਨਾ ਹੈ ਪੂਰਾ ਵਧੀਆ, ਦੇਖੋ ਇੱਕ ਸਾਰ ਐਨ ਸਾਫ ਸੁਥਰਾ ਬੀਜ ਸਾਰਾ।
ਹੈਗਾ ਗੁਆਂਢੀਆਂ ਦਾ ਦੇਖੋ, ਇਹ ਵੀ ਪੂਰਾ ਵਧੀਆ ਭਗੋਲੇ ਚ ਆਈ ਵੀ ਹੈ ਜੀਰੀ। ਛਿੱਟਾ ਬਰੀਕ ਬਰੀਕ ਕੋਈ ਕੋਈ ਨਿਕਲ ਰਿਹਾ ਇਹਦਾ, ਤੇ ਦੋ ਚਾਰ ਦਿਨ ਚ ਸਾਰਾ ਹੀ ਨਿਕਲ ਆਊਗਾ। ਮੱਕੀ ਵਾਲੇ ਪਲਾਟ ਨੇ ਆਪਣੇ ਜ਼ਿਆਦਾ, ਇਸ ਕਰਕੇ ਲੇਟ ਨੇ ਆ। ਜਿਵੇਂ ਆਹ ਪਰਲੇ ਪਾਸੇ ਇਹ ਵੀ ਗੁਆਂਢੀਆਂ ਦਾ। ਮਿੱਤਰੋ, ਸਾਹਮਣੇ ਮੀਂਹ ਪੈਂਦਾ, ਦੇਖੋ ਆਹ ਦੇ ਆ ਮੀਂਹ ਪੈਂਦਾ, ਪੂਰੇ ਜ਼ੋਰਾਂ ਨਾਲ ਪੈ ਰਿਹਾ ਉਹ ਵੀ। ਲਓ ਮੌਸਮ ਕਰੋ ਚੈੱਕ ਤੁਸੀਂ, ਕਿਹਾ ਜਿਹਾ ਹੋਇਆ ਪਿਆ। ਆ ਦੇਖੋ ਆਪਣੇ ਤਾਂ ਉਰੇ ਇੱਥੇ ਇੱਥੇ ਛਿੱਟੇ ਨੇ ਤੇ ਇੱਧਰ ਮੌਸਮ ਸਾਫ਼ ਆ। ਲਓ ਇੱਧਰ ਕੋਈ ਬੱਦਲ ਨਹੀਂ ਹੈ, ਕੁਛ ਨਹੀਂ ਹੈ, ਬਰੀਕ ਬਰੀਕ ਕਣੀ ਆ ਬਸ, ਮਾੜਾ ਮੋਟਾ ਬੱਦਲ ਆ। ਤੇ ਆਹ ਸਾਈਡ ਸਾਹਮਣੇ ਧੂੜ ਪੱਟੀ ਪਈ ਆ ਇਹਦੇ। ਇਹ ਨੇ ਕੁਦਰਤ ਦੇ ਰੰਗ। ਜੀ ਮਿੱਤਰੋ, ਆਪਾਂ ਚੱਲੇ ਆ ਨਾਭੇ ਨੂੰ ਤੇ ਬਾਰਿਸ਼ ਸਾਰੇ ਕਿਤੇ ਹੀ ਆ, ਜਿਹੀ ਜੀ ਪਿੰਡ ਦੀ ਉਹੀ ਜੀ ਉਹ ਸਾਰੇ ਕਿਤੇ ਹੀ ਆ ਨਾਰਮਲ। ਨਾਭੇ ਜਾਣਾ ਆਪਾਂ ਭੋਲੇ ਅੰਕਲ ਕੋਲ। ਦੋ ਟਰੈਕਟਰਾਂ ਦੇ ਡੈਕ ਖਰਾਬ ਹੋਏ ਵੇ ਨੇ, ਬਕਸੇ ਨਵੇਂ ਕਰਾਉਣੇ ਨੇ ਤਿਆਰ ਆ, ਲੱਦੇ ਹੋਏ ਨੇ ਵਿੱਚ। ਬਾਕੀ ਮਿਲਦੇ ਆ ਤੁਹਾਨੂੰ ਨਾਭੇ ਜਾ ਕੇ। ਲਓ ਜੀ ਭਾਦਸੋਂ ਪਹੁੰਚ ਗਏ, ਭਾਦਸੋਂ ਵੀ ਇਹੀ ਕੁਛ ਆ, ਮੀਂਹ ਪੂਰਾ ਹੀ ਆ। ਦੇਖਦੇ ਆ ਨਾਭੇ ਕਿੰਨਾ ਕੁ ਆ। ਉਹੀ ਬਰੀਕ ਬਰੀਕ ਕਣਮਣ ਕਣੀ ਕਣਮਣ ਕਣੀ। ਭੀੜ ਚ ਆਪਾਂ ਹੁਣ ਇਸ ਟਾਈਮ। ਲਓ ਜੀ ਮਿੱਤਰੋ, ਆਪਾਂ ਨਾਭੇ ਪਹੁੰਚ ਗਏ ਤੇ ਬਾਰਿਸ਼ ਉਰੇ ਵੀ ਉਦਾਂ ਦੀ ਉਹ ਆ, ਸਾਰੇ ਕਿਤੇ ਇੱਕੋ ਜਿਹਾ ਹੀ ਮੌਸਮ ਹੋਇਆ ਪਿਆ। ਬਹੁਤ ਜਗ੍ਹਾ ਤੇ ਤਾਂ, ਬਹੁਤ ਸ਼ਹਿਰਾਂ 'ਚ ਤਾਂ ਜ਼ਿਆਦਾ ਪਾਣੀ ਆ ਬਹੁਤ। ਆਪਾਂ ਪਹੁੰਚ ਗਏ ਤੇ ਉਹ ਸੀਗਾ ਸਾਹਮਣੇ। ਉਰੇ ਆ। ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਸੀ। ਬਹੁਤ ਡੈਕ ਬਣੇ ਪਏ ਨੇ।
ਚਲੋ ਆਹ ਤਾਂ ਕਰਾ ਲਿਆ ਆਪਾਂ ਨੇ ਫਿੱਟ।
ਲੰਬੀ ਕਰਕੇ ਤਾਰ ਬਾਹਰ ਕੱਢ ਦੂੰ।
ਆਹ ਇਹ ਕਾਰੀਗਰ ਦੇਖ ਲਓ ਸਮਾਰ ਕੇ। ਦਿਖਾ ਦੇ ਮੂੰਹ ਫੋਰਮੈਨ। ਲਓ ਜੀ, ਬਹੁਤ ਤਕੜੀ ਦੁਕਾਨ ਆ ਡੈਕਾਂ ਦੀ, ਸੋਚ ਤੋਂ ਪਰੇ ਹੀ ਆ। ਇੰਨਾ ਸਮਾਨ ਤਿਆਰ ਕਰਕੇ ਰੱਖਿਆ ਪਿਆ ਡੈਕ, ਪੁਰਾਣੇ ਵੀ ਕੱਟੇ ਪਏ ਨੇ ਵਿੱਚ ਬਹੁਤ, ਨਵੇਂ ਹੋਰ ਸੇਲਰ ਜਿਹੜੇ ਜਾਂਦੇ ਨੇ ਉਹ ਵੀ ਹੈਗੇ। ਹਜ਼ਾਰ ਬਾਰਾਂ ਸੌ ਡੈਕ ਤਿਆਰ ਪਿਆ ਹੋਊ ਘੱਟੋ ਘੱਟ। ਜੀ ਮਿੱਤਰੋ, ਅੱਜ ਪਹੁੰਚੇ ਆਪਾਂ ਸਹੌਲੀ ਤੇ ਆਹ ਝੋਨਾ ਤਾਂ ਆਪਣਾ ਨਿਸਰਨ ਲੱਗ ਗਿਆ ਲੇਟ ਵਾਲੇ ਪਲਾਟ। ਆਹ ਦੇਖੋ, ਆਹ ਵੀ ਨਿਸਰਦੇ ਨੇ। ਮੀਂਹ ਪੈ ਰਿਹਾ ਸਵੇਰ ਦਾ ਤੇ ਆਪਾਂ ਨਾਭੇ ਗਏ ਤੀ ਡੈਕ ਸਮਰਾਉਣ ਭੋਲੇ ਦੇ, ਉਹ ਤੋਂ ਬਾਅਦ ਗੇੜਾ ਮਾਰਿਆ ਉਰੇ, ਅੱਗੇ ਲਾਣੇਦਾਰ ਆਉਂਦਾ। ਤੇ ਆਹ ਬੂਝੇ ਤਾਂ ਪੱਕੇ ਵੀ ਖੜੇ ਨੇ ਕੁਛ ਜਿਹੜੇ ਪਹਿਲਾਂ ਦੇ ਨੇ। ਬਹੁਤ ਵਧੀਆ। ਹਲੇ ਹਾਲ ਤੱਕ ਆਪਾਂ ਨੇ ਸਹੌਲੀ ਕੋਈ ਸਪਰੇਅ ਨਹੀਂ ਕੀਤੀ, ਬਿਨਾਂ ਸਪਰੇਅ ਤੋਂ ਖੜਾ ਸਾਰਾ ਝੋਨਾ ਇਹ। ਸਾਫ ਸੁਥਰਾ ਠੀਕ ਆ, ਓਕੇ ਆ, ਕੋਈ ਬੂਝਾ ਇਹਦੇ 'ਚ ਛੋਟਾ ਨਹੀਂ ਹੈਗਾ। ਛੱਬੀ ਆ ਸਾਰੀ ਉਹ ਇਹ। ਬੱਦਲ ਫੇਰ ਬਹੁਤ ਆ ਰਿਹਾ। ਮਿੱਤਰੋ, ਆਹ ਪਲਾਟ ਆਪਣੇ ਮੂਰਲੇ ਨੇ, ਇਹ ਵੀ ਪੂਰਾ ਵਧੀਆ। ਸਪਰੇਅ ਆਪਾਂ ਸਹੌਲੀ ਹਲੇ ਕੋਈ ਵੀ ਨਹੀਂ ਕਰੀ। ਬਾਰਿਸ਼ ਆਪਣੇ ਮਾਂਗੇ ਆ, ਜਿਵੇਂ ਪਿੰਡ ਆ ਉੱਕਣੇ ਆ। ਤੇ ਨਸਾਰਾ ਪੂਰਾ ਵਧੀਆ ਘੈਂਟ ਆ, ਸਾਰੀ ਫਸਲ ਇੱਕ ਸਾਰ ਖੜੀ ਆ, ਵਧੀਆ ਸਾਫ ਸੁਥਰੀ। ਆਹ ਮੋਟਰ ਤੇ ਜਾ ਨਹੀਂ ਹੋਣਾ ਕਿਉਂਕਿ ਮੀਂਹ ਪੈ ਰਿਹਾ, ਨਹੀਂ ਤੁਹਾਨੂੰ ਆਪਾਂ ਬਿਨਾਂ ਕੱਦੂ ਕਰੇ ਵਾਲਾ ਝੋਨਾ ਦਿਖਾਉਂਦੇ, ਉਹ ਵੀ ਦਿਖਾਵਾਂਗੇ ਜ਼ਰੂਰ। ਹਲੇ ਸਪਰੇਅ ਉਹਨੂੰ ਵੀ ਕੋਈ ਨਹੀਂ ਕਰੀ, ਉਹ ਸਤੱਤਰ ਬੀਜ ਆ। ਕਿਉਂਕਿ ਮੋਟਰ ਤੇ ਉੱਧਰ ਰਾਹ ਨਹੀਂ ਕੋਈ ਜਾਣਾ, ਖਾਲ ਨੂੰ ਪੈਣਾ ਆਪਾਂ ਨੂੰ। ਗਿੱਲਾ ਤਿਲਕਣਬਾਜੀ ਬਹੁਤ ਆ। ਪਾਣੀ ਨਿਕਲਦਾ ਇਹਨੂੰ ਕਰਦੇ ਆ ਬੰਦ ਆਪਾਂ।
ਓ ਜੀ ਮਿੱਤਰੋ, ਬਿਨਾ ਮੋਟਰ ਤੋਂ ਇੰਨਾ ਮੀਂਹ ਪੈ ਗਿਆ ਤੇ ਪੁਲੀ ਚੱਲ ਰਹੀ ਆ ਆਪਣੇ ਵਾਲੀ ਪੂਰੀ। ਦੋਵੇਂ ਪਾਸੇ ਨੂੰ ਫੁੱਲ ਪਾਣੀ ਜਾਂਦਾ ਦੇਖੋ, ਤੇ ਇਧਰੋਂ ਖਾਲ ਚੋਂ ਆਈ ਜਾਂਦਾ। ਖਾਸੀ ਬਾਰਿਸ਼ ਹੋ ਗਈ ਕਾਫੀ, ਪੂਰੇ ਜ਼ੋਰਾਂ ਤੇ ਚੱਲ ਰਹੀ ਆ ਪੁਲੀ ਆਪਣੀ। ਸ਼ਾਮਾਂ ਦਾ ਟਾਈਮ ਆ, ਸੂਰਜ ਛਿਪ ਰਿਹਾ।